ਬੀਤੇ ਦਿਨ ਰਾਜਪੁਰਾ ਦੇ ਮੁਹੱਬਤ ਪੈਲੇਸ ਦੇ ਵਿੱਚ ਲਾਇਨਸ ਕਲੱਬ ਰਾਜਪੁਰਾ ਦੇ ਵੱਲੋਂ ਆਪਣੀ ਸੰਤਾਲੀਵੀਂ ਇੰਸਟਾਲੇਸ਼ਨ ਸੈਰਾਮਨੀ ਬੜੀ ਹੀ ਧੂਮ-ਧਾਮ ਦੇ ਨਾਲ ਆਯੋਜਿਤ ਕੀਤੀ ਗਈ। ਇਹ ਸਮਾਰੋਹ ਕਲੱਬ ਦੇ ਨਵੇਂ ਬਣੇ ਪ੍ਰਧਾਨ ਅਜੇ ਚੌਧਰੀ ਦੀ ਪ੍ਰਧਾਨਗੀ ਹੇਠ ਹੋਇਆ। ਸਮਾਗਮ ਦੇ ਮੁੱਖ ਮਹਿਮਾਨ ਡਿਸਟ੍ਰਿਕਟ ਗਵਰਨਰ ਅੰਮ੍ਰਿਤਪਾਲ ਸਿੰਘ ਸਨ, ਜਦੋਂ ਕਿ ਵਿਸ਼ੇਸ਼ ਮਹਿਮਾਨ ਦੇ ਵਜੋਂ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਗੈਸਟ ਆਫ ਆਨਰ ਸ਼੍ਰੀ ਅਜੇ ਮਿੱਤਲ ਨੇ ਸ਼ਿਰਕਤ ਕੀਤੀ। ਇਸ ਮੌਕੇ ਅਜੇ ਚੌਧਰੀ ਤੇ ਚਾਰੂ ਚੌਧਰੀ ਨੂੰ ਲਾਇਨਸ ਕਲੱਬ ਰਾਜਪੁਰਾ ਦੀ ਨਵੀਂ ਟੀਮ ਦੀ ਅਗਵਾਈ ਸੌਂਪੀ ਗਈ। ਸਮਾਰੋਹ ਦੇ ਦੌਰਾਨ ਕਲੱਬ ਦੇ ਸਾਰੇ ਮੈਂਬਰ ਮੌਜੂਦ ਰਹੇ। ਨਵੀਂ ਟੀਮ ਨੂੰ ਜਿੱਥੇ ਵਿਸ਼ੇਸ਼ ਸਨਮਾਨ ਦੇ ਨਾਲ ਨਿਵਾਜਿਆ ਗਿਆ, ਉੱਥੇ ਹੀ ਕਲੱਬ ਦੇ ਵਿੱਚ ਸਰਗਰਮ ਭੂਮਿਕਾ ਨਿਭਾ ਰਹੇ ਮੈਂਬਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਨਵੇਂ ਮੈਂਬਰਾਂ ਨੂੰ ਸਹੁੰ ਚੁਕਵਾਈ ਗਈ ਹੈ ਅਤੇ ਮੁੱਖ ਮਹਿਮਾਨ ਤੇ ਵਿਸ਼ੇਸ਼ ਮਹਿਮਾਨਾਂ ਨੂੰ ਯਾਦਗਾਰੀ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸੰਬੋਧਨ ਕਰਦੇ ਹੋਏ ਡਿਸਟ੍ਰਿਕਟ ਗਵਰਨਰ ਅੰਮ੍ਰਿਤਪਾਲ ਸਿੰਘ ਨੇ ਕਿਹਾ ਹੈ, ਲਾਇਨਸ ਕਲੱਬ ਰਾਜਪੁਰਾ ਸਮਾਜ ਸੇਵਾ ਦੇ ਖੇਤਰ ਵਿੱਚ ਮਿਸਾਲ ਕਾਇਮ ਕਰ ਰਹੀ ਹੈ। ਉਹਨਾਂ ਕਿਹਾ ਕਿ ਕਲੱਬ ਦਾ ਮੁੱਖ ਟੀਚਾ ਜ਼ਰੂਰਤਮੰਦਾਂ ਦੀ ਸੇਵਾ ਹੋਣਾ ਚਾਹੀਦਾ ਹੈ। ਲਾਇਨਸ ਕਲੱਬ ਰਾਜਪੁਰਾ HungerRelief, ਲੰਗਰ, ਅੱਖਾਂ ਦੇ ਆਪਰੇਸ਼ਨ ਕੈਂਪ, ਮੈਡੀਕਲ ਚੈੱਕਅਪ ਅਤੇ ਬਲੱਡ ਡੋਨੇਸ਼ਨ ਵਰਗੇ ਅਨੇਕਾਂ ਹੀ ਪ੍ਰੋਜੈਕਟ ਲਗਾਤਾਰ ਚਲਾ ਕੇ ਸਮਾਜ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਇਸ ਮੌਕੇ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਕਹਿਣਾ ਹੈ ਕਿ ਅਜੇ ਚੌਧਰੀ ਤੇ ਚਾਰੂ ਚੌਧਰੀ ਦੀ ਅਗਵਾਈ ਦੇ ਹੇਠ ਕਲੱਬ ਦੇ ਵੱਲੋਂ ਸ਼ੁਰੂ ਕੀਤਾ ਗਿਆ ਸਵਿਮਿੰਗ ਸਕੂਲ ਰਾਜਪੁਰਾ ਦੇ ਲਈ ਇੱਕ ਇਤਿਹਾਸਿਕ ਅਤੇ ਲੰਬੇ ਸਮੇਂ ਤੱਕ ਯਾਦ ਰਹਿਣ ਵਾਲਾ ਪ੍ਰੋਜੈਕਟ ਹੈ। ਉਹਨਾਂ ਕਿਹਾ ਕਿ ਇਸ ਦੇ ਨਾਲ ਖਾਸ ਕਰਕੇ ਬੱਚਿਆਂ ਤੇ ਮਹਿਲਾਵਾਂ ਨੂੰ ਵੱਡਾ ਲਾਭ ਮਿਲੇਗਾ, ਕਿਉਂਕਿ ਰਾਜਪੁਰਾ ਦੇ ਵਿੱਚ ਇਸ ਤਰ੍ਹਾਂ ਦੀ ਸੁਵਿਧਾ ਵੀ ਕਾਫੀ ਸਮੇਂ ਤੋਂ ਲੋੜ ਸੀ। ਉਹਨਾਂ ਕਲੱਬ ਦੇ ਸਾਰੇ ਮੈਂਬਰਾਂ ਨੂੰ ਵਧਾਈ ਦਿੰਦੇ ਹੋਏ ਨੇਕ ਕੰਮ ਜਾਰੀ ਰੱਖਣ ਦੀ ਅਪੀਲ ਕੀਤੀ। ਅਖੀਰ ਦੇ ਵਿੱਚ ਪ੍ਰਧਾਨ ਅਜੇ ਚੌਧਰੀ ਤੇ ਚਾਰੂ ਚੌਧਰੀ ਨੇ ਸਾਰੇ ਮਹਿਮਾਨਾਂ, ਕਲੱਬ ਮੈਂਬਰਾਂ ਅਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ ਹੈ। ਕਿਹਾ ਕਿ ਭਵਿੱਖ ਦੇ ਵਿੱਚ ਵੀ ਅਜਿਹੇ ਸਮਾਜ ਸੇਵੀ ਕੰਮਾਂ ਦੇ ਵਿੱਚ ਯੋਗਦਾਨ ਪਾਇਆ ਜਾਏਗਾ ਤੇ ਇਸ ਨੂੰ ਨਿਰੰਤਰ ਜਾਰੀ ਰੱਖਿਆ ਜਾਵੇਗਾ।
ਅੱਜ ਦੀ ਲਾਇਨਸ ਕਲੱਬ ਦੀ ਸੈਂਤਾਲੀਵੀਂ ਇੰਸਟਾਲੇਸ਼ਨ ਸੈਰੇਮਨੀ ਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਅੱਜ ਅਜੇ ਚੌਧਰੀ ਜੀ ਔਰ ਚਾਰੂ ਚੌਧਰੀ ਜੀ ਦੀ ਰਹਿਨੁਮਾਈ 'ਚ ਜਿਹੜਾ ਇੱਥੇ ਕੰਮ ਪ੍ਰੋਜੈਕਟ ਚੱਲ ਰਹੇ ਨੇ, ਉਹ ਇੱਕ ਜਿਵੇਂ ਮੈਂ ਕਹੂੰਗੀ ਕਿ ਉਹਨਾਂ ਦੀ ਬਹੁਤ ਜ਼ਿਆਦਾ ਤਾਰੀਫ ਹੋਣੀ ਚਾਹੀਦੀ ਹੈ, ਕਾਬਿਲੇ ਤਾਰੀਫ ਨੇ। ਸਭ ਤੋਂ ਵੱਧ ਇਹ ਹੁੰਦਾ ਹੈ ਕਿ ਆਪਾਂ ਬਹੁਤ ਅੱਛੇ ਨੇਕੀ ਦੇ, ਮਾਨਵਤਾ ਦੇ ਕੰਮ ਕਰਦੇ ਹਾਂ, ਪਰ ਕੋਈ ਵੀ ਕਲੱਬ ਮੈਂ ਇਹ ਚੀਜ਼ ਨਹੀਂ ਦੇਖੀ ਕਿ ਕੋਈ ਇੱਦਾਂ ਦਾ ਚੀਜ਼ ਬਣਾਏ ਜਿਹੜੀ ਕਿ ਹਮੇਸ਼ਾ ਯਾਦ ਰਹੇ ਕਿ ਜੇ ਇਹ ਕਿਸ ਦੀ ਟਰਮ 'ਚ ਬਣਿਆ।
ਉਹ ਅੱਜ ਇਹਨਾਂ ਨੇ, ਚਾਰੂ ਚੌਧਰੀ ਜੀ ਔਰ ਅਜੇ ਚੌਧਰੀ ਜੀ ਨੇ ਜਿਹੜਾ ਉੱਥੇ ਸਵਿਮਿੰਗ ਪੂਲ, ਸਵਿਮਿੰਗ ਸਕੂਲ ਸ਼ੁਰੂ ਕੀਤਾ ਹੈ, ਉਹ ਇੱਕ ਬਹੁਤ ਹੀ ਬਹੁਤ ਹੀ ਅੱਛਾ ਪ੍ਰੋਜੈਕਟ ਹੈ, ਜਿਹਦੀ ਰਾਜਪੁਰਾ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਸੀਗੀ। ਤਾਂ ਮੈਂ ਇਹ ਕਹੂੰਗੀ ਕਿ ਹਮੇਸ਼ਾ ਹੀ ਯਾਦ ਰੱਖਿਆ ਜਾਊਗਾ ਰਾਜਪੁਰਾ 'ਚ ਵੀ ਇਹ ਕਿਹੜੀ ਅਮ, ਕਿਸ ਦੀ ਟਰਮ 'ਚ ਬਣਿਆ ਸੀਗਾ। ਤਾਂ ਉਸ ਦੀ ਬੱਚਿਆਂ ਨੂੰ, ਲੇਡੀਜ਼ ਨੂੰ ਮੈਂ ਖਾਸ ਕਰਕੇ ਕਹੂੰਗੀ, ਮੇਰੇ ਕੋਲ ਬਹੁਤ ਲੇਡੀਜ਼ ਆਉਂਦੀਆਂ ਸੀ ਜਿਨ੍ਹਾਂ ਨੂੰ ਜ਼ਰੂਰਤ ਸੀਗੀ, ਪਰ ਇੱਥੇ ਇਸ ਚੀਜ਼ ਦੀ ਕਮੀ ਸੀਗੀ, ਤਾਂ ਉਹਨਾਂ ਲੇਡੀਜ਼ ਨੂੰ ਵੀ ਬਹੁਤ ਫਾਇਦਾ ਹੋਊਗਾ। ਤਾਂ ਮੈਂ ਸਾਰੇ ਕਲੱਬ ਮੈਂਬਰਾਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦੀ ਹਾਂ ਔਰ ਪਰਮਾਤਮਾ ਅੱਗੇ ਇਹੀ ਦੁਆ ਕਰਦੀ ਹਾਂ ਕਿ ਇੱਦਾਂ ਹੀ ਨੇਕ ਕੰਮ ਕਰਦੇ ਰਹਿਣ।
ਕੀ ਪੋਸਟ ਹੈ ਜੀ?
ਮੇਰਾ ਨਾਮ ਅਜੇ ਗੋਇਲ। ਸਾਡੀ ਲਾਇਨਸ ਕਲੱਬ ਜਿਹੜੀ ਇੰਟਰਨੈਸ਼ਨਲ ਕਲੱਬ ਹੈ, ਇੰਟਰਨੈਸ਼ਨਲ ਦੇ ਅੰਦਰ ਇਹ ਡਿਸਟ੍ਰਿਕਟ ਤਿੰਨ ਸੌ ਇਕੱਈ ਐਫ ਹੈ। ਤਿੰਨ ਸੌ ਇਕੱਈ ਐਫ ਦਾ ਮੈਂ ਫਸਟ ਵਾਈਸ ਡਿਸਟ੍ਰਿਕਟ ਗਵਰਨਰ ਹਾਂ। ਸਾਡੀ ਜਿਹੜੀ ਲਾਇਨਸ ਕਲੱਬ ਹੈ, ਇਹ ਆਲ ਓਵਰ ਮਾਨਵਤਾ ਦੀ ਸੇਵਾ ਸੇਵਾ ਦੀ ਕੰਮ ਕਰਦੀ ਹੈ, ਜਿਹਦੇ ਵਿੱਚ hunger relief fund, childhood cancer, eye ਤੇ ਵਿਜ਼ਨ ਤੇ ਹਰ ਤਰ੍ਹਾਂ ਦੇ ਜਿੱਥੇ ਵੀ ਜ਼ਰੂਰਤ ਹੁੰਦੀ ਹੈ ਕੰਮ ਕਰਦੇ ਹਾਂ ਅਸੀਂ। ਔਰ ਸਾਡੀ ਲਾਇਨ ਕਲੱਬ ਰਾਜਪੁਰਾ ਜਿਹੜੀ ਹੈਗੀ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ। ਸਾਡੇ ਡਿਸਟ੍ਰਿਕਟ ਦੀ ਸ਼ਾਨ ਹੈ, ਸਾਡੇ ਮਲਟੀਪਲ ਦੀ ਸ਼ਾਨ ਹੈ, ਸਾਡੇ ਇੰਟਰਨੈਸ਼ਨਲ ਦੀ ਸ਼ਾਨ ਹੈ।
ਸਰ, ਕੀ ਟਿਪਸ ਦੇਣਾ ਚਾਹੁੰਦੇ ਹੋ ਤੀਜੀ ਵਾਰ ਜੋ ਇਲੈਕਟ ਹੋਏ ਆ ਅਜੇ ਚੌਧਰੀ?
ਮੈਂ ਜ਼ਰੂਰ ਇਹੀ ਕਹਿਣਾ ਚਾਹਾਂਗਾ ਕਿ ਪਹਿਲੀ ਗੱਲ ਤਾਂ ਲਾਇਨ ਕਲੱਬ ਦੇ ਮੈਂਬਰਾਂ ਨੂੰ ਇੱਕ ਟੀਚਾ ਜ਼ਰੂਰ ਹੋਣਾ ਚਾਹੀਦਾ ਹੈ ਕਿ ਅਸੀਂ ਜਿਹੜੀ ਸੇਵਾ ਕਰਨੀ ਹੈ, ਜ਼ਰੂਰਤਮੰਦਾਂ ਦੀ ਕਰਨੀ ਹੈ, ਗਰੀਬਾਂ ਦੀ ਨਹੀਂ। ਗਰੀਬ ਤਾਂ ਹਰ ਜਿਹੜਾ ਬੰਦਾ ਕੰਮ ਕਰਕੇ ਨਹੀਂ ਰਾਜੀ, ਨਸ਼ੇੜੀ, ਉਹ ਗਰੀਬ ਹੈ। ਜ਼ਰੂਰਤਮੰਦ ਜਿਹਦੀ ਕਿ ਇਨਕਮ ਸੌ ਰੁਪਏ ਹੈ ਵਿਚਾਰੇ ਦੀ, ਪਰ ਉਹਨੂੰ ਕੋਈ ਬਿਮਾਰੀ ਲੱਗੀ, ਖਰਚਾ ਡੇਢ ਸੌ ਦਾ ਆ ਗਿਆ, ਦੋ ਸੌ ਦਾ ਆ ਗਿਆ, ਉਹ ਜ਼ਰੂਰਤਮੰਦ ਹੈ। ਤਾਂ ਸਾਨੂੰ ਉਹ ਜ਼ਰੂਰਤਮੰਦ ਜਿਹੜੇ ਬੰਦੇ ਮਿਹਨਤ ਕਰਦੇ ਆ ਪਰ ਆਪਦਾ ਖਰਚਾ ਨਹੀਂ ਉਠਾ ਸਕਦੇ, ਉਹਨਾਂ ਦੀ ਸੇਵਾ ਕਰਨਾ ਤਾਂ ਸਭ ਤੋਂ ਅੱਗੇ ਲ- ਰਹਿਣਾ ਚਾਹੀਦਾ ਹੈ। ਔਰ ਇਹੀ ਕੰਮ ਜਿਹੜੀ ਰਾਜਪੁਰਾ ਕਲੱਬ ਹੈ, ਜਿਵੇਂ hunger relief fund, hunger relief 'ਚ ਬਹੁਤ ਲੰਗਰ ਵਗੈਰਾ ਵੀ ਲਾਉਂਦੀ ਹੈ, ਆਈ ਆਪਰੇਸ਼ਨ ਕੈਂਪ ਵੀ ਲਗਾਉਂਦੀ ਹੈ, ਮੈਡੀਕਲ ਚੈੱਕਅਪ ਕੈਂਪ ਵੀ ਲਗਾਉਂਦੀ ਹੈ, ਬਲੱਡ ਡੋਨੇਸ਼ਨ ਕੈਂਪ ਵੀ ਲਗਾਉਂਦੀ ਹੈ। ਮੈਂ ਇਹ ਕਹਿ ਸਕਦਾ ਕਿ ਕੋਈ ਵੀ ਐਸਾ ਸਮਾਜ ਸੇਵਾ ਦਾ ਕੰਮ ਨਹੀਂ ਕੰਮ ਨਹੀਂ ਹੈ ਜਿਹੜੀ ਰਾਜਪੁਰਾ ਕਲੱਬ ਲਾਇਨ ਕਲੱਬ ਨਹੀਂ ਕਰ ਰਹੀ। ਐਸੇ ਲਈ ਸਾਡੇ ਡਿਸਟ੍ਰਿਕਟ ਦੇ ਅੰਦਰ ਇਹਨਾਂ ਨੂੰ ਬਹੁਤ ਹੀ ਇੱਜ਼ਤ ਮਾਨ ਨਾਲ ਦੇਖਿਆ ਜਾਂਦਾ ਹੈ। ਔਰ ਜਿਹੜੇ ਅਜੇ ਚੌਧਰੀ ਜੀ ਜਾਂ ਇਹਨਾਂ ਦੇ ਜਿਹੜੇ ਬਾਕੀ ਲਾਇਨ ਮੈਂਬਰ, ਇਹਨਾਂ ਦੇ ਸਾਥੀ ਨੇ, ਸਾਰੇ ਹੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਦਿਨ ਰਾਤ ਬਿਨਾਂ ਪੈਸੇ ਦੀ ਪਰਵਾਹ ਕੀਤੇ ਖੁੱਲੇ ਕੰਮ ਕਰਦੇ ਆ। ਮੈਂ ਸਮਝਦਾ ਰਾਜਪੁਰਾ ਲਈ ਇਹ ਜਿਹੜੀ ਕਲੱਬ ਹੈ, ਇੱਕ ਵਰਦਾਨ ਹੈ। ਔਰ ਐਸੇ ਤਰ੍ਹਾਂ ਇਹਨੇ ਹੋਰ ਮੈਂਬਰ ਦੀ ਗਰੋਥ ਕਰਦੇ ਹੋਏ ਰਾਜਪੁਰਾ ਦੇ ਜਿੰਨੇ ਵੀ ਜ਼ਰੂਰਤਮੰਦ ਹੈ, ਉਹਨਾਂ ਦੀ ਤਾਂ ਸੇਵਾ ਕਰਨਗੇ ਹੀ, ਆਪਣੇ ਆਸੇ-ਪਾਸੇ ਦੇ ਇਲਾਕਿਆਂ 'ਚ ਵੀ ਹੋਰ ਕਿਤੇ ਨਵੇਂ ਕਲੱਬ ਖੋਲ੍ਹ ਕੇ ਜਿੱਥੇ ਜ਼ਰੂਰਤ ਹੈ, ਉੱਥੇ ਵੀ ਇਹ ਸੇਵਾ ਪਹੁੰਚਾਉਣਗੇ।
ਸਰ, ਮੈਂ ਨਾ ਇੱਕ ਚੀਜ਼ ਨੋਟ ਕੀਤੀ ਹੈ ਇਸ ਫੰਕਸ਼ਨ ਦੀ, ਅਸੀਂ ਹਰ ਸਾਲ ਫੰਕਸ਼ਨ ਦੇ ਵਿੱਚ ਆਉਂਦੇ ਕਿ ਮੈਂ ਇੰਨੇ ਮੈਡਲ ਕਿਸੇ ਪ੍ਰਧਾਨ ਦੇ ਅ, ਨਹੀਂ ਦੇਖੇ।
ਜੀ ਸਰ।
ਇਹ ਕਿਸ ਚੀਜ਼ ਦੇ ਮੈਡਲ ਇਹਨਾਂ ਨੂੰ ਮਿਲੇ?
ਦੇਖੋ, ਮੈਂ ਇਹ ਦੱਸਦਾ, ਦੇਖੋ, ਇਹ ਗੱਲ ਪਤਾ, ਇਹ ਐਪਰੀਸੀਏਸ਼ਨ ਹੈ। ਜਿਹੜਾ ਬੰਦਾ ਕੰਮ ਕਰੂਗਾ, ਉਹਨੂੰ ਹੀ ਐਪਰੀਸੀਏਸ਼ਨ ਔਰ ਅਵਾਰਡ ਮਿਲੇਗਾ। ਮੈਂ ਬਾਰ-ਬਾਰ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਅਜੇ ਚੌਧਰੀ ਜੀ ਔਰ ਇਹਨਾਂ ਦੀ ਟੀਮ ਹੈ ਜਿਹੜੀ ਬਹੁਤ ਕੰਮ ਕਰ ਰਹੀ ਹੈ।
ਅੱਜ ਇੱਕ ਹੋਰ ਮੈਡਲ ਦੇ।
ਇਹ ਤਾਂ ਹਲੇ ਬੱਸ ਨਹੀਂ ਹੈ। ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਇਹਨਾਂ ਨੂੰ ਇੱਕ ਕੋਟ ਹੈਂਗਰ ਦੇ ਨਾਲ ਲਿਆਉਣਾ ਪਿਆ ਕਰਨਾ ਵੀ ਇੰਨੇ ਅਸੀਂ ਮੈਡਲ ਇਹਨਾਂ ਦੇ ਲਾ ਦੇਣੇ ਆ। ਜਿੰਨੇ ਕੰਮ ਕਰਦੇ ਆ, ਉਹਨਾਂ ਦੇ ਲਈ ਤਾਂ ਹਲੇ ਵੀ ਮੈਨੂੰ ਮੈਡਲ ਇਹ ਥੋੜੇ ਲੱਗਦੇ ਆ। ਅਸੀਂ ਇਹਨਾਂ ਦੇ ਹੋਰ ਵੀ ਬਹੁਤ ਮੈਡਲ ਇਹਨਾਂ ਨੂੰ ਦੇਵਾਂਗੇ।
आज हमारे क्लब की सैंतालीस सैंतालीसवीं इंस्टॉलेशन समारोह हुआ है, जिसमें जिसमें हमारे क्लब के अ, सारे मेंबर्स आए हैं और हमने ਨਵੀਂ टीम आज इंस्टॉल करी है। देखो, अ, मेरे को आज अपने मेरे क्लब ने तीसरी बार मौका दिया है प्रधान बनने का। मैं उनका बहुत तहे दिल से शुक्रगुजार शुक्रगुजार हूँ। तीसरी बात, देखो, हमारे क्लब के प्रोजेक्ट तो बहुत सारे चलते हैं, अम, मानव सेवा काम तो बहुत सारे चलते हैं, पर एक एक बहुत ज़्यादा एक हमारे राजपुरा की रिक्वायरमेंट थी कि हमारे राजपुरा में स्विमिंग स्कूल नहीं था। तो इस साल हमने सबसे पहले स्विमिंग स्कूल जो है अपने अपने बहुत ही जल्दी अगले महीने शायद आपको हम वो अपने राजपुरा वासियों के हवाले कर देंगे। अगले सा- अगले महीने अगले महीने से, अगले जनवरी से, जनवरी की एक तारीख से राजपुरा वालों के लिए लायंस क्लब में स्विमिंग स्कूल भी उपलब्ध हो उपलब्ध
इसके
सर, इसकी कोई फीस
होगा।
अलावा और कौन सा प्रोजेक्ट लेना?
वगैरह भी होएगी कि फ्री ऑफ कॉस्ट आप सिखाएंगे?
नहीं, ये ये मिनिमम बहुत कम बहुत कम रेट पे होगा इसका। जो क्लब मेंबर्स के लिए तो बहुत मिनिमम होगा, बाकी बाकी शहरों से बहुत कम रेट पे करें।
और कौन है कि आप लेडीज को भी सबसे आ- मतलब आगे लेके जा रहे हैं उसमें क्या?
HungerRelief fund है ना, लेडीज़ लेडीज़ क्लब है हमारा, लेडीज़ पर्ल क्लब है हमारा।
हाँ।
बाकी देखो, जिस इलाके में मैं रहता हूँ वो उसके आसपास आप जानते हो, जैसे हमारे साथ प्रताप कॉलोनी है, कुछ है, वहाँ के थोड़े लेडीज़ हैं, हम उनको भी कोशिश कर रहे हैं कि उनको आगे बढ़ाएं। उनको सिलाई मशीन मशीनें भी दी, मैडम की तरफ से ही दिलवाई थी। अभी मैंने इक्कीस मशीनें दिलवाई थी, पर अब आ, कोशिश करेंगे कि उनका हम ज़्यादा से ज़्यादा जो है उनका करते रहें।
ਅੱਜ ਪ੍ਰੈਜ਼ੀਡੈਂਟ ਬਣੇ ਹੋ, ਕੀ ਕਹਿਣਾ?
मैं चारू चौधरी, लायंस पर्ल्स क्लब की मैं प्रेसिडेंट हूँ। मैं बहुत धन्यवाद करती हूँ मैडम नीना मित्तल जी का, जिन्होंने बहुत कीमती समय निकाल कर अजय मित्तल जी ने हमें यहाँ टाइम दिया और हमारी जो फोर्टी सेवन्थ इंस्टॉलेशन सेरेमनी है दोनों क्लब्स की, ये बहुत ही सुंदर तरीके से हो रही है। और हमारे जो प्रोजेक्ट्स हैं, जैसे कि उन्होंने बताया, अभी इससे पहले हमने एक आई कैंप लगाया था, है ना, वो भी बहुत सक्सेसफुल रहा। और जो ये स्विमिंग स्कूल है, मैं चाहूँगी कि सब जो है बच्चों के लिए और बड़ों के लिए और लेडीज़ के लिए खासकर, वो लोग ज्वाइन करें और देखें कि ये सबसे पहला जो है यहाँ पर स्कूल होगा, नहीं तो अभी तक बच्चों को सिर्फ बाहर जाना पड़ता था। इसके लिए हमने ये स्पेशल ये ट्रेनिंग जो है कोचेज़ वगैरह बुलाए हैं और वो बहुत अच्छी कोचिंग देंगे इसे। और बाकी के प्रोजेक्ट्स भी आगे हमारे उसमें हैं जो धीरे धीरे चलते रहेंगे।
ਕੀ ਅ, ਤੁਹਾਡਾ ਅ,
ਮਨੋਜ ਮੋਦੀ, ਲਾਇਨ ਮਨੋਜ ਮੋਦੀ, ਮੈਂ ਐਜ਼ ਏ ਵਾਈਸ ਪ੍ਰੈਜ਼ੀਡੈਂਟ ਇੱਥੇ ਕਲੱਬ ਦਾ ਹੈਗਾ ਤੇ ਮੈਂ ਇਹੀ ਕਹਾਂਗਾ ਕਿ ਜੇ ਅੱਜ ਇਹਨਾਂ ਨੂੰ ਤੀਜੀ ਵਾਰ ਅਸੀਂ ਅ, ਪ੍ਰਧਾਨ ਦੇ ਤੌਰ ਤੇ ਚੁਣਿਆ, ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਸਾਰੇ ਹੀ ਕਲੱਬ ਮੈਂਬਰਾਂ ਲਈ ਵਰਦਾਨ ਹੈ ਔਰ ਸਾਰਿਆਂ ਲਈ ਹੈਲਪਫੁਲ ਹੈਗੇ ਹੈ ਔਰ ਕਲੱਬ ਲਈ ਬਹੁਤ ਉਹ ਚੜ੍ਹ ਕੇ ਅ, ਆਪਣਾ ਕੰਮ ਕਰ ਰਹੇ ਹੈ। ਔਰ ਜਿਵੇਂ ਕਿ ਇਹ ਕਹਿ ਰਹੇ ਵੀ ਆਪਾਂ ਨੇ ਸਵੀਮਿੰਗ ਪੂਲ ਬਣਾਇਆ, ਇਹ ਰਾਜਪੁਰੇ ਲਈ ਬਹੁਤ ਹੀ ਵ- ਵਧੀਆ ਗੱਲ ਹੈਗੀ ਹੈ ਕਿ ਜਿਹੜਾ ਰਾਜਪੁਰੇ ਕੋਈ ਚੀਜ਼ ਨਹੀਂ ਸੀਗੀ, ਉਹ ਅੱਜ ਦੇਣ ਜਾ ਰਹੇ ਹੈ ਇਸ ਸੈਸ਼ਨ ਦੇ ਵਿੱਚ। ਤੇ ਮੈਂ ਅ, ਅਜੇ ਚੌਧਰੀ ਦਾ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਤੇ ਪ੍ਰੈਸ ਦਾ ਵੀ ਧੰਨਵਾਦ ਕਰਦਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।